पंजाब पंजाब में ਬੋਲੇ ਸੋਹਣੇ ਰਪਾ ਭਗਵਾਨ ਵਾਲਮੀਕ ਮਹਾਰਾਜ ਜੀ ਜੈ ਮੈਂ ਲੱਕੀਵੈ ਜੀ ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸਨ ਮੇਰੇ ਨਾਲ ਬਾਬਾ ਸਨੀਨਾਥ ਜੀ ਮਸਲੇ ਕਾਫੀ ਜਿਹੜੇ ਸਮੇ ਤੋਂ ਜਿਹੜੇ ਪੈਂਡਿੰਗ ਸੀਗੇ ਪਿਛਲੇ 6 ਤੋਂ 7 ਮਹੀਨਿਆਂ ਤੋਂ ਜਿਹੜੇ ਪੈਂਡਿੰਗ ਮਸਲੇ ਸੀਗੇ ਉਹਨਾਂ ਦੇ ਵਿੱਚੋਂ ਕੋਈ ਪੁਲਿਸ ਪ੍ਰਸ਼ਾਸਨ ਦੇ ਨਾਲ ਸੰਬੰਧਿਤ ਆ ਔਰ ਕੁਝ ਜਿਹੜੇ ਆ ਸਿਵਲ ਪ੍ਰਸ਼ਾਸਨ ਦੇ ਨਾਲ ਸੰਬੰਧਿਤ ਆ ਜਿਨ੍ਹਾਂ ਦਾ ਇਹ ਬਾਰ-ਬਾਰ ਮੰਗ ਪੱਤਰ ਦੇਣ ਦੇ ਬਾਵਜੂਦ ਉੱਚ ਅਧਿਕਾਰੀਆਂ ਵੱਲੋਂ ਆਸ਼ਵਾਸਨ ਦਿੱਤਾ ਜਾਂਦਾ ਵਾ ਪਰ ਕਿਸੇ ਵੀ ਤਰੀਕੇ ਦਾ ਕੋਈ ਵੀ ਮਸਲਾ ਜਿਹੜਾ ਹੱਲ ਨਹੀਂ ਹੋ ਰਿਹਾ ਸੀਗਾ ਸੋ ਉਸੇ ਰੋਸ਼ਵਜੋ ਜਿਹੜਾ ਵਾ ਅੱਜ ਪੀੜਤ ਪਰਿਵਾਰਾਂ ਵੱਲੋਂ ਜਿਹੜਾ ਵਾ ਇੱਕ ਸਮੂਹ ਸੀ ਜਿਹੜੀ ਭੁਖੜਤਾਲ ਤੋਰ ਦੇ ਬੈਠੇ ਜਾਂ ਗਿਆ ਵਾ ਔਰ ਅਣ ਮੱਥੇ ਸਮੇ ਲਈ ਭੁਖੜਤਾਲ ਆ ਜਿੰਨਾ ਚੱਕਰ ਵੀ ਸਾਡਾ ਮਸਲੇ ਹੱਲ ਨਹੀਂ ਹੁੰਦੇ ਔਰ ਜਿਹੜੇ ਐਸਸੀ ਐਸਟੀ ਦੇ ਮਸਲੇ ਆ ਉਹਨਾਂ ਦੀ ਐਫਆਈਆਰ ਪ੍ਰਸ਼ਾਸਨ ਸਾਨੂੰ ਨਹੀਂ ਦਿੰਦਾ ਕਿਉਂਕਿ ਮਿੱਠੀਆਂ ਗੋਲੀਆਂ ਹੀ ਪ੍ਰਸ਼ਾਸਨ ਦੀਆਂ ਬਹੁਤ ਜ਼ਿਆਦਾ ਖਾ ਲ ਚੁੱਕੇ ਆ ਔਰ ਹੁਣ ਜਿਹੜਾ ਵਾਦੇ ਦਿਨਾਂ ਤੱਕ ਪ੍ਰਸ਼ਾਸਨ ਹਾਨੂੰ ਐਫ ਆਈ ਆਰ ਦੀ ਕਾਪੀਆਂ ਨਹੀਂ ਦਿੰਦਾ ਉਹਨਾਂ ਚੱਕ ਜਿਹੜੀ ਪੁਖੜਤਾ ਲੈ ਜਾਰੀ ਰਵੇਗੀ ਕਿੰਨੇ ਮਸਲੇ ਆ ਜੀ ਟੋਟਲ 6 ਮਸਲੇ ਆ ਜੀ ਜਿੰਨੇ ਪਰਿਵਾਰ ਇੱਥੇ ਤੇ ਮੇਨ ਮੁੱਦਾ ਕੀ ਹੈ ਜਦ ਮੇਨ ਮੁੱਦੇ ਜਿਹੜੇ ਐਸ ਐਸ ਸੀ ਦੇ ਨਾਲ ਸੰਬੰਧਿਤ ਆ ਕਿਉਂਕਿ ਪਿੱਛੇ ਮੀਡੀਆ ਦੇ ਵਿੱਚ ਵੀ ਕਾਫੀ ਮਸਲਾ ਹਾਈਲਾਈਟ ਹੋਇਆ ਵਾ ਇੱਕ ਜੇਠੂਵਾਲਦੋ ਵਿੱਚ ਆਪਣਾ ਵੀਰ ਸੀ ਕਮਲਜੀਤ ਉਹਨੂੰ ਜਿਹੜਾ ਵਾ ਜ਼ਮੀਦਾਰਾਂ ਵੱਲੋਂ ਜਿਹੜਾ ਕਰੰਟ ਲਗਾਇਆ ਗਿਆ ਕਟ ਮਾਰਕ ਕੀਤੀ ਗਈ ਆ ਔਰ ਉਹ ਤੋਂ ਬਾਅਦ ਵੀ ਉਹ ਨਹੀਂ ਟਲਦੇ ਨਹੀਂ ਪਏ ਘਰ ਆ ਕੇ ਕਦੀ ਉਹਨਾਂ ਦੀ ਮਿਸਿਸ ਨੂੰ ਧਮਕੀਆਂ ਲਾ ਰਹੇ ਆ ਉਹ ਕੱਲ ਹੋਰੇ ਹਸਬੰਦ ਨੂੰ ਕਮਲਜੀਤ ਨੂੰ ਜਿਹੜੀ ਉਹਨਾਂ ਨੂੰ ਧਮਕੀਆਂ ਲਾਈਆਂ ਵਾ ਪ੍ਰਸ਼ਾਸਨ ਵੱਲੋਂ ਜਿਹੜਾ ਵਾ ਕਾਰਵਾਈ ਦੇ ਨਾਲ ਸਿਰਫ ਜਿਹੜਾ ਵਾ ਜ਼ੀਰੋ ਰਿਜ਼ਲਟ ਹੀ ਨਿਕਲ ਕੇ ਆ ਰਿਹਾ ਵਾ ਪਿਛਲੇ ਦਿਨੋਂ ਤੁਸੀਂ ਡੀਸੀ ਨੂੰ ਵੀ ਮੰਨ ਕਰਕੇ ਗੱਲਾਂ ਕੀ ਉਹਦੇ ਵੱਲੋਂ ਕਾਰਵਾਈ ਨਹੀਂ ਕੋਈ ਬਿਲਕੁਲ ਜੀ ਮੈਂ ਉਹ ਹੀ ਤੁਹਾਨੂੰ ਦੱਸ ਰਿਹਾ ਜੀ ਕਿ ਵੀ 6 ਮਹੀਨੇ ਤੋਂ ਲਗਾਤਾਰ ਮੰਗ ਪੱਤਰ ਜਾ ਰਹੇ ਆ ਔਰ ਆਸ਼ਵਾਸਨ ਹੀ ਮਿਲਦਾ ਪਿਆ ਵਾ ਔਰ ਇੱਕ ਮਸਲਾ ਜਿਹਾ ਸੀਗਾ ਜਿਹੜਾ ਕਿ ਗੁਰਪਤ ਦੇ ਨਾਂ ਦਾ ਜਿਹੜਾ ਮੁੰਡਾ ਸੀਗਾ 4 ਸਾਲ ਦਾ ਔਰ ਤੇ ਜਿਹੜੀ ਛੱਤ ਪਾਲਿਆ ਨੀ ਛੱਤ ਡਿੱਗ ਪਈ ਔਰ ਤੇ ਵੀ ਜਿਹੜਾ ਵਾ ਪ੍ਰਸ਼ਾਸਨ ਵੱਲੋਂ ਮੁਆਵਜ਼ੇ ਦੇ ਨਾਂ ਤੇ 1 ਰੁਪਿਆ ਨੀ ਜਿਹੜੀ ਪ੍ਰਵਾਤ ਜਿਹੜੀ ਮਾਲੀ ਸਹਾਇਤਾ ਨਹੀਂ ਕੀਤੀ ਗਈ ਔਰ ਮਸਲੇ ਐਸੇ ਐਸੇ ਗੰਭੀਰ ਹੈਗੇ ਆ ਕੁਝ ਧਾਰਮਿਕ ਮਸਲੇ ਆ ਕੁਝ ਸਮਾਜੀ ਕਾ ਔਰ ਕੁਝ ਸਾਡੇ ਐਸ.ਐਸ.ਸੀ ਨਾਲ ਸੰਬੰਧਤ ਆ ਧਾਰਮਿਕ ਮਿਸ਼ੇ ਦੇ ਵਿੱਚ ਜਿਹੜਾ ਇੱਕ ਮਜੀਠੇ ਹਲਕੇ ਦੇ ਵਿੱਚ ਵਿਲੀਅਮ ਮਸੀਹ ਤੇ ਵਿਜੇ ਮਸੀਹ ਵੱਲੋਂ ਜਿਹੜਾ ਸਾਡਾ ਵਰਕਰ ਆ ਰਾਜਨ ਸਿੰਘ ਹੋਰੀ ਜਿਹੜੀ ਮਾਲਾ ਦੀ ਤੋੜੀ ਗਈ ਸੀਗੀ ਪਰ ਉਤੋਂ ਦਾ ਜਿਹੜਾ ਏਐਸਆਈ ਆ ਹਰਜਿੰਦਰ ਸਿੰਘ ਉਹਨੇ ਜਿਹੜੀ ਆ ਦੂਜੀ ਪਾਰਟੀ ਦੇ ਨਾਲ ਮਿਲੀ ਭੁਗਤ ਕਰਕੇ ਜਿਹੜੀ ਦਰਖਾਸਤ ਆ ਦਰਖਾਸਤ ਉਹ ਜਿਹੜੇ ਦਾਖਲ ਅਫਸਰ ਕਰਤਾ ਬਗੈਰ ਮਦਈ ਦੀ ਜਿਹੜੀ ਆ ਉਹ ਬਿਆਨ ਕੀਤੇ ਕਿਉਂਕਿ ਪਿਛੇ ਬੀਤੇ ਦਿਨੀ ਜਿਹੜਾ ਇੱਕ ਖਬਰ ਵੀ ਚੱਲੀ ਕਿ ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਆਪਣਾ ਪੰਜਾਬ ਪੁਲਿਸ ਨੂੰ ਜਿਹੜੀ ਆ ਫਟਕਾਰ ਲਗਾਈ ਗਈ ਸੀ ਕਿ ਜਿਹੜੀ ਕਿ ਦਰਖਾਸਤਾਂ ਜਿਹੜੀ ਕਾਫੀ ਸਮੇਂ ਤੋਂ ਪੈਂਡਿੰਗ ਸੀਗੀਆਂ ਔਰ ਉਸ ਦਰਖਾਸਤਾਂ ਨੂੰ ਜਿਹੜਾ ਇਹ ਹੱਲ ਕਰਨ ਦੇ ਉਹਦੇ ਵਿੱਚ ਜਲਦਬਾਜ਼ੀ ਦੇ ਵਿੱਚ ਜਿਹੜਾ ਮਤਾਈ ਪਾਰਟੀ ਨੂੰ ਤਾਂ ਨਿਆ ਮਿਲਦਾ ਨਹੀਂ ਪਿਆ ਔਰ ਮੁਜਰੇ ਪਾਰਟੀ ਨੂੰ ਜਿਹੜਾ ਹੋਰ ਆਫਾਇਦਾ ਜ਼ਰੂਰ ਮਿਲਦਾ ਪਿਆ ਵਾ ਮੈਂ ਹੀ ਕਾਰਨ ਕਰਦੇ ਸੀ ਆ ਮਾਮਲੇ ਨੂੰ ਪਿੱਛੇ ਜੀ ਬਿਆਨ ਗਿਆ ਜੀ 20 ਦਿਨਾਂ ਵਿੱਚ ਕੰਮ ਪਲੀਟ ਹੋਦਾ ਕੀਤਾ ਜਾਵੇ ਪਰ ਤਾਂ 2-3 ਨਗਾਦਾਰ 6 ਮਹੀਨੇ ਹੋ ਰਹੇ ਤਾਂ ਲੱਗਦਾ ਨਹੀਂ ਮੈਂ ਉਹੀ ਗੱਲ ਕਰ ਰਿਹਾ ਜੀ ਕਿ ਵੀ ਕਿਤੇ ਨਾ ਕਿਤੇ ਪੋਲਿਟਿਕਲ ਪ੍ਰੈਸ਼ਰ ਹੁੰਦਾ ਵਾ ਜਾਂ ਪੁਲਿਸ ਨਾ ਕਿਸੇ ਤਰੀਕੇ ਦੀ ਸਾਡਗਾਰਡ ਕਰ ਲਿੱਤੀ ਜਾਂਦੀ ਆ ਔਰ ਜਿਹੜੇ ਕਰਕੇ ਜਿਹੜੇ ਦੋਸ਼ੀਆਂ ਦੇ ਹੌਸਲੇ ਜਿਹੜੇ ਬਹੁਤ ਜ਼ਿਆਦਾ ਬੁਲੰਦ ਹੋ ਚੁੱਕੇ ਆ ਕਿਉਂਕਿ ਇਹ ਜੈਠੂ ਵਾਲ ਵਾਲੇ ਮਸਲੇ ਦੇ ਵਿੱਚ ਵੀ ਅ ਅਸੀ ਜਥੇਬੰਦੀ ਵੱਲੋਂ ਆਪ ਗਏ ਆ ਔਰ ਮੁੰਡੇ ਨੂੰ ਲੈ ਕੇ ਆਏ ਆ ਤੇ ਫੇਰ ਉਹਦਾ ਮੈਡੀਕਲ ਹੋਇਆ ਵਾ ਨਹੀਂ ਤੇ ਉਹਦਾ ਮੈਡੀਕਲ ਵੀ ਨਹੀਂ ਸੀ ਹੋਣ ਦੇ ਰਹੇ ਜੱਟ ਉਹਨਾਂ ਨੇ ਘਰ ਨੂੰ ਕੇਰਾਬੰਦੀ ਕੀਤੀ ਇਹਨੂੰ ਜਾਣ ਨਹੀਂ ਸੀ ਦੇ ਦੇ ਔਰ ਉਸ ਤੋਂ ਬਾਅਦ ਜੋ ਕੰਪਲੇਂਟ ਗਈ ਹੈ ਕਿ 4 ਤੋਂ 5 ਦਿਨ ਬਾਅਦ ਉਹਨਾਂ ਨੇ ਮੋਟਰਸਾਈਕਲ ਚੋਰੀ ਦੀ ਲਈ ਕੰਪਲੇਂਟ ਪਾਤੀ ਹੈ ਐਸਐਚਓ ਨੂੰ ਹੀ ਕੰਸੀਡਰ ਕਰੀ ਜਾ ਰਿਹਾ ਵਾ ਜਦ ਕਿ ਮੈਂ মিডিਆ ਸਾਹਮਣੇ ਦਾਅਵੇ ਨਾ ਕਿੰਨਾ ਮੈਂ ਕਿ ਜੇ ਸਾਡੇ ਬੰਦੇ ਤੇ ਕਿਤੇ ਵੀ ਚੋਰੀ ਦਾ ਪਰਚਾਦਰ ਚ ਹੁੰਦਾ ਵਾ ਤੇ ਫਿਰ ਅਸੀਂ ਇਸ ਈ ਨੂੰ ਖਤਮ ਕਰ ਦਾਂਗੇ ਤੁਸੀਂ ਹੁਣ ਇਸ ਲਈ ਅੱਜ ਬੈਠੇ ਕੋਈ ਅਧਿਕਾਰੀ ਆਏ ਤੁਹਾਡੇ ਹਾਂਜੀ ਤੱਕ ਤੇ ਕੋਈ ਅਧਿਕਾਰੀ ਨਹੀਂ ਆਇਆ ਜੀ ਕਿਉਂਕਿ ਅਧਿਕਾਰੀ ਹੁਣ ਆਣ ਵੀ ਕਿਸੇ ਮੂੰਹ ਨਾ ਕੇ ਵੀ ਆਸ਼ਵਾਸਨ ਨਹੀਂ ਦੇਈ ਜਾ ਰਹੇ ਆ ਕੰਮ ਤੇ ਕੋਈ ਵੀ ਨਹੀਂ ਸਾਡਾ ਹੋ ਰਿਹਾ ਔਰ ਮਾਲਾ ਟੁੱਟੀ ਹੈ ਕੋਈ ਮਾੜਾ ਮੋੜਾ ਮਸਲਾ ਤੇ ਹੈਗਾ ਨਹੀਂ ਪੰਗਵਾਨ ਵਾਲਮੀਕੀ ਮਹਾਰਾ ਜੀ ਨੇ ਮਾਲਾ ਪਾਈ ਸੀ ਕਿ ਮਾਲਾ ਵੀ ਤੋੜ ਦਿੱਤੀ ਹੋਰ ਦਰਖਾਸਤਾਂ ਜਿਹੜੀਆਂ ਆਵਾ ਫੜਾਫੜ ਨਿਪਟਾਰਾ ਕਰਨ ਲਈ ਜਿਹੜਾ ਵਾ ਕਿ ਉਹ ਠੀਕ ਕਰਨ ਕੀ ਜਲੇ ਆਇਆ ਸੀ ਭੇਜਾਰੇ ਨੂੰ ਆਪਾਂ ਸੁਸਾਫ ਪੈਣ ਲਈ ਅਖਰੀ ਸੜਕਾਂ ਨਾਲ ਉਤਰਨਾ ਪੈਂਦਾ ਪਰ ਪ੍ਰਸ਼ਾਸਨ ਕਹਿੰਦਾ ਵੀ ਜਾਣ ਬੁੱਝ ਕੇ ਇਹ ਜਾਣ ਬੁੱਝ ਕੇ ਨਹੀਂ ਆ ਦੇਖੋ ਕਿਤੇ ਨਾ ਕਿਤੇ ਜੇ ਆਪਾਂ ਵੀ ਕਹੀਏ ਕਿ ਵੀ ਸਾਡੇ ਸਮਾਜ ਵਿੱਚ ਇਕਤਾ ਨਹੀਂ ਜਿਹੜਾ ਮੇਨ ਜਿਹੜਾ ਕਾਰਨ ਹੈਗਾ ਵਾ ਔਰ ਦੂਸਰਾ ਵਾ ਕਿ ਜਿਹੜਾ ਇਹ ਲੜਕਾ ਵਾ ਇਹ ਕਿਸਾਨੀ ਅੰਦੋਲਨ ਦੇ ਵਿੱਚ ਜਾ ਕੇ ਉਹਨਾਂ ਦੀ ਦਿਹਾੜੀ ਕਰਦਾ ਪਿਆ ਸੀ ਜਦੋਂ ਦੀਹਾੜੀ ਮੰਗੀ ਤਾਂ ਫੇਰ ਉਹਨਾਂ ਨੇ ਕੀਤਾ ਹੁਣ ਪੋਲੀਟਿਕਲ ਪ੍ਰੈਸ਼ਰ ਆ ਵਾ ਸਾਡਾ ਸਮਾਜ ਜਿਹੜਾ ਵਾ ਪਿਛੜਿਆ ਹੋਇਆ ਪਿਆ ਵਾ ਪੈਸੇ ਵੱਲੋਂ ਵੀ ਕਹਿ ਲਓ ਪੜ੍ਹਾਈ ਵੱਲੋਂ ਵੀ ਜਾਣਕਾਰੀ ਦੀ ਕਮੀ ਹੋਣ ਕਰਕੇ ਜਿਹੜਾ ਇਹ ਸਮਾਜ ਨਾਲ ਸਾਡੇ ਨਾਲ ਇਹ ਸਾਰੇ ਤੱਕੇ ਵਦੀਕੇ ਹੋ ਰਹੇ ਆ ਸੋ ਹੋਰੇ ਕਰਕੇ ਹੀ ਜਿੱਥੇ ਬੰਨੀਆਂ ਜੜੀਆਂ ਵਾ ਖੜੀਆਂ ਵਾ ਲੱਗੀ ਇਹ ਪ੍ਰਦਰਸ਼ਨ ਕਿਦੋਂ ਤੱਕ ਚੱਲੇਗਾ ਇਹ ਅਣਮਿੱਥੇ ਸਮੇਂ ਲਈ ਚੱਲੇਗਾ ਕਿਉਂਕਿ ਹੁਣ ਅਸੀਂ ਬਾਰ ਬਾਰ ਇੱਕੋ ਹੀ ਗੱਲ ਕਰ ਰਹੇ ਆ ਕਿ ਵੀ ਇਹ ਸਾਨੂੰ ਆਸ਼ਵਾਸਨ ਨਾ ਦਿੱਤਾ ਜਾਵੇ ਐਫ ਆਈ ਆਰਾਂ ਦੀ ਕਾਪੀਆਂ ਦੇਣਗੇ ਤੇ ਫਿਰ ਜਿਹੜਾ ਵਾ ਤਰਨਾਬਸਨ ਚੁੱਕਿਆ ਜਾਏਗਾ। ਮੋਦੇ ਤੁਸੀਂ ਦੱਸਿਆ ਸੀ ਇਹਦੇ ਕਾਪੀ ਨੇ ਮਿਲੇਗੀ ਤੇ ਫਿਰ ਬਿਲਕੁਲ ਜੀ ਠੀਕ ਕਿਉਂਕਿ ਸੁਵਿਧਾ ਹੋ ਚੱਲੇ ਆ ਨਾ ਜੇ 6 ਮਹੀਨਿਆਂ ਚ ਇੱਕ ਮਸਲਾ ਵੀ ਸਾਡਾ ਹੱਲ ਕੀਤਾ ਹੁੰਦਾ ਤਾਂ ਫਿਰ ਚਲੋ ਕੋਈ ਵੀ ਤੇ ਗੱਲ ਹੁੰਦੀ ਨਾ ਹੁਣ ਲਗਾਤਾਰ ਤੇ ਕੋਈ ਵੀ ਮਸਲਾ ਤੇ ਸਾਡਾ ਹੱਲ ਹੀ ਨਹੀਂ ਕੀਤਾ ਪ੍ਰਸ਼ਾਸਨ ਨੇ ਹੁਣ ਆ ਪਰਿਵਾਰ ਜਿਹੜਾ ਵਾ ਹਜੇ ਵੀ ਜਿਹੜਾ ਵਾ ਖੁੱਲੇ ਸਾਮਾਂਹ ਥਲੇ ਰਹਿ ਰਿਹਾ ਵਾ ਠੀਕ ਆ ਜੀ ਤੇ ਇਹ ਕਿੱਥੇ ਦਾ ਨ ਕੋਈ ਵੀ ਉਹਨਾਂ ਦਾ ਜਿਹੜਾ ਬੰਦਾ ਵਾ ਸ਼ਹੀਦ ਹੁੰਦਾ ਵਾ ਤੇ ਉਹ ਮਿੰਟੋ ਮਿੰਟੀ ਜਿਹੜਾ ਮੁਆਵਜ਼ਾ ਲੈ ਲੀ ਜਾਂਦੇ ਤੇ ਫਿਰ ਉਹੀ ਆ ਕਿ ਜਿਹੜੀ ਚੱਲਦੀ ਆ ਉਹ ਚਲਾਈ ਜਾਂਦਾ ਵਾ ਤੇ ਜਿਹੜਾ ਮਾੜਾ ਬੰਦਾ ਉਹ ਫੇਸੜਕਾਂ ਦੇ ਧੱਕੇ ਖਾਂਦਿਆ ਵਾ ਹੁਣ ਇਹ ਤੇ ਚੀਜ਼ ਝੂਠੀ ਤੇ ਨਹੀਂ ਨਾ ਹੈਗੀ ਮੰਗੀ ਹੈ ਬਸ਼ਰ ਮੰਗਾ ਕਿ ਵੀ ਸਾਰੇ ਦੇ ਲਈ ਮੁੱਦੇ ਜਿਹੜੇ ਹੱਡੇ ਆ ਉਹਨਾਂ ਦੀ ਤੁਰੰਤ ਕਾਰਵਾਈ ਕੀਤੀ ਜਾਵੇ ਔਰ ਦੂਸਰਾ ਦੇਖੋ ਇਹ ਵੀ ਸਰਕਾਰਾਂ ਹਮੇਸ਼ਾ ਸਾਡੇ ਸਮਾਜ ਨਾਲ ਧੱਕਾ ਕਰਦੀਆਂ ਆ ਰਹੀਆਂ ਇੱਕ ਪਾਸੇ ਪ੍ਰਗਟ ਦਿਵਸ ਦਾ ਦਿਨ ਚੱਲਦੇ ਪਏ ਆ ਔਰ ਅੱਜ ਸਾਨੂੰ ਇੱਥੇ ਆ ਕੇ ਜਿੱਥੇ ਸਾਰਾ ਸਮਾਜ ਜਿਹੜਾ ਵਾ ਇੱਕ ਖੁਸ਼ੀ ਦੀ ਲਹਿਰ ਹੈ ਕਿ ਸਾਡਾ ਪ੍ਰਗਟ ਦੀ ਵਸਾਰਿਆ ਵਾ ਹੋਰ ਸਾਨੂੰ ਸਮਾਜ ਦੇ ਨਾਲ ਜਿਹੜਾ ਵਾ ਉਹ ਸੜਕਾਂ ਤੇ ਬਹਿਣਾ ਪੈ ਰਿਹਾ ਵਾ ਸੰਘਰਸ਼ ਕਰਨਾ ਪੈ ਰਿਹਾ ਵਾ ਕਿਉਂਕਿ ਜੇ ਅੱਜ ਆਪਾਂ ਇੱਥੇ ਨਾ ਬੰਦੇ ਤੇ ਕੱਲ ਜਟਾਣ ਜਿਸ ਨੇ ਉਹਨਾਂ ਨੂੰ ਧਮਕੀਆਂ ਲਾਈਆਂ ਵਾ ਤੇ ਹੋ ਸਕਦਾ ਵਾ ਕਿ ਇੱਕ ਦਿਨ ਦੇ ਵਿੱਚ ਵਿੱਚ ਕੋਈ ਕੋਈ ਕੁਛ ਨਾ ਕੁਛ ਹੋਰ ਨਾ ਵਧੀ ਕੀ ਹੋ ਜਾਣੀ ਸੀ ਤੇ ਫਿਰ ਪ੍ਰਸ਼ਾਸਨ ਨੇ ਸਿਰਫ ਸਿਰਫ ਕਾਗਜ਼ ਕਾਲੇ ਕਰਦੇ ਰਹਿ ਜਾਣਾ ਸੀਗਾ ਬੰਦੇ ਨੇ ਆਪਣੀ ਜਾਨ ਨੂੰ ਚਲ ਜਾਣਾ ਕਿਉਂਕਿ ਦੇਖੋ ਛੋਟੇ ਛੋਟੇ ਬੱਚੇ ਆਰੇ ਜਦੋਂ ਕਿਸੇ ਨੂੰ ਨਿਆਂ ਨਹੀਂ ਮਿਲਦਾ ਤੇ ਫਿਰ ਆ ਜਾ ਕੇ ਉਹਨਾਂ ਸੜਕਾਂ ਤੇ ਉਤਰਨਾ ਹੋਰ ਕੀ ਕਰੇ ਮਾੜਾ ਬੰਦਾ ਪੋਲੇ ਹੋਣ ਰਿਹਾ ਹੈ ਭਗਵਾਨ ਭਾਮੇ ਜੀ ਮਹਾਰਾਜ ਕੀ ਹੈ ਸ੍ਰੀ ਸ੍ਰੀ ਉਸਤ ਗੁਰੂ ਗਿਆਨਾਥ ਮਹਾਰਾਜ ਕੀ ਹੈ ਮੇਰਾ ਨਾਮ ਬਾਬਾ ਸਨੀਨਾਥ ਅੱਜ ਸਾਡੇ ਪ੍ਰਧਾਨ ਲਖੀਬੈ ਜੀ ਤੋਂ ਖੜ੍ਹਤਾਲ ਤੇ ਬੈਠੇ ਨੇ ਅਨ ਸਮੇਂ ਵਾਸਤੇ ਜੋ ਕਿ ਗਰੀਬ ਪਰਿਵਾਰਾਂ ਦੇ ਮਸਲੇ ਬਹੁਤ ਹੀ ਚਿਰ ਤੋਂ ਪ੍ਰਸ਼ਾਸਨ ਕਿ ਦੱ ਲਟਕਾਏ ਹੁੰਦੇ ਦੱ ਲਟਕਾਏ ਨਹੀਂ ਤਾਂ ਕਿਲੀ ਤੇ ਕਪੜੇ ਟਾਂਕੇ ਬੰਦਾ ਭੁੱਲ ਜਾਂਦਾ ਐ ਹੋ ਜਾ ਵਤੀਰਾ ਪ੍ਰਸ਼ਾਸਨ ਸਾਡੇ ਗਰੀਬ ਪਰਿਵਾਰਾਂ ਨਾਲ ਕਰੀਪਾ ਸਮਾਜ ਨਾਲ ਕਰਦਾ ਪਿਆ ਇੱਕ ਜੇਠੂਵਾਲ ਬਹੁਤ ਹੀ ਗਰੀਬ ਪਰਿਵਾਰ ਜਿਨ੍ਹਾਂ ਨੇ ਜੱਟਾ ਵੱਲੋਂ ਨੂੰ ਬਹੁਤ ਕੁੱਟ ਮਾਰ ਕੁੱਟਿਆ ਗਿਆ ਜੇ ਕੋਈ ਵੀ ਕਰਮਚਾਰੀ ਉੱਤੋਂ ਤੱਕ ਵੀ ਉਹਨੂੰ ਧਮਕੀਆਂ ਲਾਈਆ ਗਿਆ ਫੇਵਰੀ ਪ੍ਰਸ਼ਾਸਨ ਇਹ ਚਾਹੁੰਦਾ ਵੀ ਇਹਨਾਂ ਦੀਆਂ ਲਾਸ਼ਾਂ ਕਿਉਂ ਨਹੀਂ ਜਾਂਦੀਆਂ ਹੱਥੋਂ ਪ੍ਰਸ਼ਾਸਨ ਇਹ ਚੀਜ਼ ਦੀ ਵੇਟ ਕਰਨ데요 ਬਸ ਵੀ ਇਹਨਾਂ ਦੀਆਂ ਲਾਸ਼ਾਂ ਜਾਣ ਇਹ ਲਾਸ਼ਾਂ ਲੈ ਕੇ ਜਾਣ ਲਾਸ਼ਾਂ ਸਰ ਪ੍ਰਸ਼ਾਸਨ ਨੂੰ ਪਤਾ ਨਹੀਂ ਪ੍ਰਸ਼ਾਸਨ ਕੀ ਸੋਚ ਕੇ ਬੈਠਾ ਸਾਡੇ ਸਮਾਜ ਬਾਰੇ ਸਾਡੇ ਸਮਾਜ ਨੂੰ ਪ੍ਰਸ਼ਾਸਨ ਕੀੜਾ ਮਕੌੜਾ ਸਮਝਦਾ ਪਿਆ ਨਿਕੇ ਨਿਕੇ ਬੱਚੇ ਬੈਠੇ ਇਨ੍ਹਾਂ ਦੇ ਆਗੇ ਐਵੇਂ ਨਹੀਂ ਪ੍ਰਸ਼ਾਸਨ ਦੇਖਦਾ ਜੇ ਇਸ ਪਰਿਵਾਰ ਨੂੰ ਕੁਝ ਹੋ ਜੇ ਉਹਦਾ ਜ਼ਿੰਮੇਵਾਰ ਕੌਣ ਹੈ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਪੰਜਾਬ ਸਰਕਾਰ ਹੋਵੇਗੀ ਕਿਉਂਕਿ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਖਤਰਾ ਇੱਥੋਂ ਤੱਕ ਕਿ ਇਹਨਾਂ ਦਾ ਪਿੰਡ ਰਹਿਣ ਜੋਗਾ ਮੁਸ਼ਕਲ ਹੋ ਗਿਆ ਹੈ ਕੋਈ ਸੁਯੰਦਰ ਬੈਠੇ ਕੋਈ ਅਧਿਕਾਰੀ ਹੈ ਤੁਹਾਡੇ ਨਾਲ ਮਿਲਣ ਦੇਖੋ ਜੀ ਇਸ ਟਾਈਮ ਤੇ ਕੋਈ ਵੀ ਉੱਚ ਅਧਿਕਾਰੀ ਸਾਡੇ ਕੋਲ ਨਹੀਂ ਆਇਆ ਜੀ ਹੁਣ ਮੰਗ ਕੀ ਬੰਦਾ ਮੰਗ ਸਾਡੀ ਇਹੋ ਕਿ ਜਿੰਨੇ ਵੀ ਇੱਥੇ ਗਰੀਬ ਪਰਿਵਾਰ ਬੈਠੇ ਨੇ ਜਿਨ੍ਹਾਂ ਦੀ ਮਸਲੇ ਨੇ ਪੰਜ ਛੇ ਮਸਲੇ ਸਾਡੇ ਅੱਗੇ ਨੇ ਉਹ ਕੋਪੀ ਸਾਨੂੰ ਦਿੱਤੀ ਜਾਵੇ ਉਹ ਹੱਲ ਕਿਤੇ ਜਾਣ ਨਹੀਂ ਤੇ ਬਰ ਇੱਥੇ ਇੱਥੇ ਹੀ ਬੈਠਾਂਗੇ ਦਿਨ ਰਾਤ ਅਸੀਂ ਪੂਰੀ ਤਿਆਰੀ ਨਾਲ ਆਏ ਜੀ ਬੋਲੇ ਸੋਨਰ ਭਗਵਾਨ ਵਾਲੇ ਜੀ ਮਹਾਰਾਜ ਜੀ